ਕੁਝ ਖਾਸ। ਅੱਜ ਮੁੜ ਤੁਹਾਨੂੰ ਕੁਝ ਖਾਸ ਪ੍ਰੋਗਰਾਮ ਵਿੱਚ ਚੋਣਾਂ ਨਾਲ ਸੰਬੰਧਿਤ ਰੋਚਕ ਤੱਥ ਦੱਸਾਂਗੇ। ਦਰਅਸਲ ਜਦੋਂ ਲੋਕ ਸਭਾ ਦੀਆਂ ਜਾਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਤੇ ਖਾਸ ਕਰਕੇ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਹੈ, ਔਰ ਖਾਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਹਰੇਕ ਉਮੀਦਵਾਰ ਉੱਪਰ ਕਾਂ ਅੱਖ ਰੱਖਣੀ ਪੈਂਦੀ ਹੈ ਵੀ ਉਮੀਦਵਾਰ ਕਿੱਥੇ ਕਿੱਥੇ ਕੀ ਖਰਚਾ ਕਰ ਰਿਹਾ, ਔਰ ਨਿੱਕੇ ਨਿੱਕੇ ਪੈਸੇ ਦਾ ਹਿਸਾਬ ਇਲੈਕਸ਼ਨ ਕਮਿਸ਼ਨ ਉਮੀਦਵਾਰਾਂ ਕੋਲੋਂ ਲੈਂਦਾ। ਔਰ ਫਿਰ ਇਸ ਦੌਰਾਨ ਇੱਕ ਸੀਮਾ ਵੀ ਬੰਨ੍ਹਦਾ ਇਲੈਕਸ਼ਨ ਕਮਿਸ਼ਨ, ਜਿਵੇਂ ਇਸ ਵਾਰ ਪਝੱਤਰ ਲੱਖ ਤੋਂ ਲੈ ਕੇ ਪਚਾਨਵੇਂ ਲੱਖ ਤੱਕ ਉਮੀਦਵਾਰ ਖਰਚ ਕਰ ਸਕਦੇ ਨੇ। ਇਹ ਹਲਕੇ ਦੇ ਆਕਾਰ ਤੇ ਡਿਪੈਂਡ ਕਰਦਾ ਵੀ ਕਿੱਥੇ ਪਝੱਤਰ ਲੱਖ ਫਿਕਸ ਕੀਤਾ, ਕਿੱਥੇ ਪਚਾਨਵੇਂ ਲੱਖ ਰੁਪਇਆ ਖਰਚਾ ਫਿਕਸ ਕੀਤਾ। ਹੁਣ ਜਿਹੜਾ ਇਹ ਖਰਚਾ ਉਮੀਦਵਾਰਾਂ ਨੇ ਕਰਨਾ ਹੈ, ਉਹਦੇ ਲਈ ਜਿਹੜੀਆਂ ਆਈਟਮ ਵਰਤਣੀਆਂ ਨੇ, ਉਹ ਆਈਟਮ ਦੇ ਰੇਟ ਹਰ ਵਾਰ ਹਰ ਚੋਣ 'ਚ ਇਲੈਕਸ਼ਨ ਕਮਿਸ਼ਨ ਜਿਹੜਾ ਫਿਕਸ ਕਰਦਾ, ਤੇ ਜਿਹੜੇ ਇਸ ਵਾਰ ਰੇਟ ਫਿਕਸ ਕੀਤੇ ਨੇ ਬੜੇ ਰੋਚਕ ਨੇ, ਕਿਉਂਕਿ ਇਲੈਕਸ਼ਨ ਕਮਿਸ਼ਨ ਨੂੰ ਛੋਟੇ ਤੋਂ ਛੋਟੀ ਆਈਟਮ ਤੋਂ ਲੈ ਕੇ ਵੱਡੀ ਤੋਂ ਵੱਡੀ ਆਈਟਮ ਦੇ ਰੇਟ ਮਿੱਥਣੇ ਪੈਂਦੇ ਨੇ। ਜਿਹਦੇ ਵਿੱਚ ਇਸ ਵਾਰ ਇਲੈਕਸ਼ਨ ਕਮਿਸ਼ਨ ਨੇ ਸਮੋਸਿਆਂ ਦਾ ਰੇਟ ਜਿਹੜਾ ਆ ਪੰਦਰਾਂ ਰੁਪਏ ਤੇ ਛੋਲੇ ਭਟੂਰੇ ਦੀ ਜਿਹੜੀ ਪਲੇਟ ਹੈ ਉਹਦਾ ਰੇਟ ਚਾਲੀ ਰੁਪਏ ਮਿੱਥਿਆ। ਇਸੇ ਤਰ੍ਹਾਂ ਬ੍ਰੈਡ ਪਕੌੜੇ ਦਾ ਰੇਟ ਪੰਦਰਾਂ ਰੁਪਏ ਤੇ ਜਲੇਬੀਆਂ ਦਾ ਰੇਟ ਇੱਕ ਸੌ ਪਝੱਤਰ ਰੁਪਏ ਪ੍ਰਤੀ ਕਿਲੋ ਤੈਅ ਕੀਤਾ ਗਿਆ। ਵੇਸਣ ਦੀ ਬਰਫੀ ਦਾ ਰੇਟ ਦੋ ਸੌ ਵੀਹ ਰੁਪਏ ਬੰਨ੍ਹਿਆ ਤੇ ਇਸੇ ਤਰ੍ਹਾਂ ਬਿਸਕੁਟ ਦੋ ਸੌ ਪਝੱਤਰ ਰੁਪਏ ਕਿਲੋ ਦੇ ਹਿਸਾਬ ਨਾਲ ਖਰਚੇ ਵਿੱਚ ਜੋੜੇ ਜਾਣਗੇ। ਜਿਹੜੀ ਬਰਫੀ ਹੈ ਖੋਏ ਦੀ, ਉਹਦਾ ਰੇਟ ਤਿੰਨ ਸੌ ਰੁਪਏ ਤੇ ਕੇਕ ਦਾ ਰੇਟ ਤਿੰਨ ਸੌ ਪੰਜਾਹ ਰੁਪਏ ਮਿੱਥਿਆ ਗਿਆ। ਤੇ ਜੇ ਕੋਈ ਉਮੀਦਵਾਰ ਵਰਕਰਾਂ ਨੂੰ, ਆਪਣੇ ਸਮਰਥਕਾਂ ਨੂੰ ਕਚੌਰੀਆਂ ਖਵਾਊਗਾ ਤੇ ਫਿਰ ਇੱਕ ਕਚੋਰੀ ਦੇ ਪੰਦਰਾਂ ਰੁਪਏ ਖਰਚੇ ਵਿੱਚ ਐਡ ਕੀਤੇ ਜਾਣਗੇ ਤੇ ਲੱਡੂ ਖਵਾਉਣ ਦੀ ਸੂਰਤ ਵਿੱਚ ਇੱਕ ਸੌ ਪੰਜਾਹ ਰੁਪਏ ਕਿਲੋ ਦੇ ਹਿਸਾਬ ਨਾਲ ਖਰਚੇ ਵਿੱਚ ਪਾਏ ਜਾਣਗੇ। ਮੱਠੀ ਦਾ ਰੇਟ ਇਲੈਕਸ਼ਨ ਕਮਿਸ਼ਨ ਨੇ ਦਸ ਰੁਪਏ ਤੇ ਕੌਫੀ ਦਾ ਕੱਪ ਪੰਦਰਾਂ ਰੁਪਏ ਜਿਹੜਾ ਉਹਦਾ ਰੇਟ ਨਿਰਧਾਰਤ ਕੀਤਾ। ਔਰ ਇਸੇ ਤਰ੍ਹਾਂ ਜੇ ਕੋਈ ਉਮੀਦਵਾਰ ਆਪਣੇ ਜਿਹੜੇ ਚਹੇਤੇ ਨੇ ਜਾਂ ਰੈਲੀਆਂ 'ਚ ਆਉਣ ਵਾਲੇ ਵਰਕਰ ਨੇ, ਉਹਨਾਂ ਨੂੰ ਕਿਤੇ ਪਨੀਰ ਦੇ ਪਕੌੜੇ ਖਵਾਊਗਾ ਤੇ ਉਹ ਇੱਕ ਸੌ ਪਝੱਤਰ ਰੁਪਏ ਕਿਲੋ ਦੇ ਹਿਸਾਬ ਨਾਲ ਰੇਟ ਜਿਹੜਾ ਉਹਦੇ 'ਚ ਪਊਗਾ ਖਰਚੇ ਤੇ, ਤੇ ਜਿਹੜਾ ਪਰੌਂਠਾ ਆ ਉਹ ਉਮੀਦਵਾਰ ਨੂੰ ਤੀਹ ਰੁਪਏ 'ਚ ਪਏਗਾ। ਛੋਲਿਆਂ ਨਾਲ ਸਮੋਸੇ ਦਾ ਰੇਟ ਵੀ ਫਿਕਸ ਕੀਤਾ, ਪੱਚੀ ਰੁਪਏ 'ਚ ਛੋਲਿਆਂ ਨਾਲ ਸਮੋਸਾ ਜੇ ਕੋਈ ਖਵਾਊ ਤੇ ਉਹਨੂੰ ਪੱਚੀ ਰੁਪਏ ਖਰਚੇ 'ਚ ਪੈਣਗੇ ਤੇ ਸੈਂਡਵਿਚ ਦਾ ਰੇਟ ਪੰਦਰਾਂ ਰੁਪਏ ਨਿਰਧਾਰਤ ਕੀਤਾ। Cold drink ਵੀਹ ਰੁਪਏ ਤੇ ਨਿੰਬੂ ਦੀ ਸ਼ਿਕੰਜਵੀ ਜੇ ਕੋਈ ਪਿਲਾਊਗਾ ਤੇ ਪ੍ਰਤੀ ਗਲਾਸ ਪੰਦਰਾਂ ਰੁਪਏ ਖਰਚੇ 'ਚ ਐਡ ਕੀਤੇ ਜਾਣਗੇ। ਲੱਸੀ ਤੇ ਸ਼ਰਬਤ ਦੇ ਗਲਾਸ ਦਾ ਰੇਟ ਇਲੈਕਸ਼ਨ ਕਮਿਸ਼ਨ ਨੇ ਪੰਦਰਾਂ ਪੰਦਰਾਂ ਰੁਪਏ ਨਿਰਧਾਰਤ ਕੀਤਾ ਤੇ ਜੇ ਕੋਈ ਪੂੜੀਆਂ ਖਵਾਏਗਾ ਤੇ ਪੂੜੀ ਤੇ ਸਬਜ਼ੀ ਦੀ ਇੱਕ ਪਲੇਟ ਦਾ ਖਰਚਾ ਚਾਲੀ ਰੁਪਏ ਤੇ ਜੇ ਕੋਈ ਟਿੱਕੀਆਂ ਖਵਾਊਗਾ ਤੇ ਪ੍ਰਤੀ ਟਿੱਕੀ ਦਾ ਖਰਚਾ ਜਿਹੜਾ ਤੀਹ ਰੁਪਏ ਮਿਥਿਆ ਜਾਊਗਾ। ਬਰਗਰ ਤੀਹ ਰੁਪਏ 'ਚ ਪਏਗਾ ਤੇ ਜੇ ਕੋਈ ਰੋਟੀ ਦੀ ਥਾਲੀ ਪਰੋਸੇਗਾ ਆਪਣੇ ਸਮਰਥਕਾਂ ਨੂੰ ਤੇ ਉਹ ਸੱਠ ਰੁਪਏ ਦੀ ਪਊਗੀ। ਤੇ ਜੇ ਕੋਈ ਨਾਨ ਵੈਜ ਦੀ ਸੇਵਾ ਕਰੇਗਾ ਆਪਣੇ ਵਰਕਰਾਂ ਦੀ ਤੇ ਮਟਨ ਪੰਜ ਸੌ ਰੁਪਏ ਕਿਲੋ, ਮੱਛੀ ਛੇ ਸੌ ਰੁਪਏ ਕਿਲੋ ਤੇ ਚਿਕਨ ਦੋ ਸੌ ਤੀਹ ਰੁਪਏ ਕਿਲੋ ਦੇ ਹਿਸਾਬ ਨਾਲ ਖਰਚੇ ਵਿੱਚ ਐਡ ਕੀਤਾ ਜਾਊਗਾ। ਇਸੇ ਤਰ੍ਹਾਂ ਜਿਹੜੇ ਉਮੀਦਵਾਰ ਨੇ ਉਹ ਇਕੱਠ ਕਰਨ ਲਈ ਜਾਂ ਭੀੜ ਨੂੰ ਜੋੜੀ ਰੱਖਣ ਲਈ ਕਲਾਕਾਰਾਂ ਦਾ, ਸਿੰਗਰਾਂ ਦਾ ਬਹੁਤ ਸਹਾਰਾ ਲੈਂਦੇ ਨੇ ਔਰ ਉਹਦੇ ਰੇਟ ਵੀ ਇਲੈਕਸ਼ਨ ਕਮਿਸ਼ਨ ਨੇ ਬੜੇ ਰੋਚਕ ਢੰਗ ਨਾਲ ਮਿੱਥੇ ਨੇ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਜਿਹੜੇ ਪ੍ਰਸਿੱਧ ਗਾਇਕ ਨੇ ਉਹ ਪ੍ਰਤੀ ਪ੍ਰੋਗਰਾਮ ਉਹਨਾਂ ਦਾ ਖਰਚਾ ਜਿਹੜਾ ਆ ਢਾਈ ਲੱਖ ਰੁਪਏ ਐਡ ਕੀਤਾ ਜਾਊਗਾ ਉਮੀਦਵਾਰ ਦੇ ਖਰਚਿਆਂ 'ਚ। ਤੇ ਜੇ ਸਥਾਨਕ ਗਾਇਕ ਨੂੰ ਆਪਣੀ ਸਟੇਜ ਤੇ ਬੁਲਾ ਕੇ ਪ੍ਰੋਗਰਾਮ ਕਰਾਇਆ ਕਿਸੇ ਉਮੀਦਵਾਰ ਨੇ ਤੇ ਉਹ ਤੀਹ ਹਜ਼ਾਰ ਰੁਪਏ ਗਿਣਿਆ ਜਾਊਗਾ। ਇਸੇ ਤਰ੍ਹਾਂ ਆਰਕੈਸਟਰਾ ਵਾਲੀਆਂ ਜਿਹੜੇ ਗਰੁੱਪ ਨੇ, ਜੇ ਕੋਈ ਉਹਨਾਂ ਲਈ ਵਰਤੋਂ ਕਰੂਗਾ ਤੇ ਚੌਦਾਂ ਹਜ਼ਾਰ ਰੁਪਈਆ ਉਹਦਾ ਖਰਚੇ ਵਿੱਚ ਐਡ ਕੀਤਾ ਜਾਊਗਾ। ਇਸੇ ਤਰ੍ਹਾਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਰੈਲੀਆਂ ਕਰਦੀਆਂ ਨੇ, ਵੱਡੇ ਇਕੱਠ ਕਰਦੀਆਂ ਨੇ, ਇਨਡੋਰ ਬੜਾ ਅੱਜ ਕੱਲ੍ਹ ਰਿਵਾਜ ਹੈ, ਉਹ ਵੀ ਰੇਟ ਫਿਕਸ ਕੀਤੇ ਵੀ ਮੈਰਿਜ ਪੈਲੇਸ ਜੇ ਕੋਈ ਬੁੱਕ ਕਰਾਊਗਾ, ਉੱਥੇ ਰੈਲੀ ਸਮਾਗਮ ਕਰੇਗਾ ਤੇ ਉਹਨੂੰ ਉਹਦੇ ਖਰਚੇ ਵਿੱਚ ਉਹਦੇ ਕਿੰਨੇ ਪੈਸੇ ਐਡ ਹੋਣਗੇ। ਉਹਦੇ ਵਿੱਚ ਕੀਤਾ ਪੇਂਡੂ ਖੇਤਰ 'ਚ ਜੇ ਕੋਈ ਮੈਰਿਜ ਪੈਲੇਸ ਹੈ ਤੇ ਉਹਦਾ ਇੱਕ ਦਿਨ ਦਾ ਕਿਰਾਇਆ ਚੌਵੀ ਹਜ਼ਾਰ ਰੁਪਏ ਖਰਚੇ 'ਚ ਐਡ ਕੀਤਾ ਜਾਊਗਾ। ਤੇ ਅਰਧ ਸ਼ਹਿਰੀ ਇਲਾਕਿਆਂ ਵਿੱਚ ਜਿਹੜੇ ਜੇ ਕੋਈ ਮੈਰਿਜ ਪੈਲੇਸ 'ਚ ਪ੍ਰੋਗਰਾਮ ਕਰੂਗਾ ਤੇ ਉਹ ਪੰਤਾਲੀ ਹਜ਼ਾਰ ਰੁਪਏ ਪ੍ਰਤੀ ਦਿਨ ਦਾ ਖਰਚਾ ਐਡ ਕੀਤਾ ਜਾਊਗਾ। ਤੇ ਇਸੇ ਤਰ੍ਹਾਂ ਜੇ ਕੋਈ ਸ਼ਹਿਰੀ ਖੇਤਰ ਵਿੱਚ ਮੈਰਿਜ ਪੈਲੇਸ ਬੁੱਕ ਕਰਾ ਕੇ ਪ੍ਰੋਗਰਾਮ ਕਰੇਗਾ ਤੇ ਸੱਠ ਹਜ਼ਾਰ ਰੁਪਈਆ ਜਿਹੜਾ ਆ ਉਹਦੇ ਖਰਚੇ 'ਚ ਪਊਗਾ। ਇਸੇ ਤਰ੍ਹਾਂ ਹੀ ਇਲੈਕਸ਼ਨ ਕਮਿਸ਼ਨ ਨੇ ਬਹੁਤ ਵਿਆਪਕ ਪੱਧਰ ਤੇ ਜੇ ਕੋਈ ਕਿਸੇ ਆਪਣੇ ਲੀਡਰ ਨੂੰ ਕੋਈ ਬਾਹਰੋਂ ਆਇਆ ਉਹਨੂੰ ਹੋਟਲ 'ਚ ਰੱਖੇਗਾ, ਏਸੀ ਕਮਰੇ ਦਾ ਕਿਰਾਇਆ, ਡੀਲੈਕਸ ਕਮਰੇ ਦਾ ਕਿਰਾਇਆ, ਏਸੀ ਤੋਂ ਬਿਨਾਂ ਕਮਰੇ ਦਾ ਕਿਰਾਇਆ, ਸਾਰੇ ਰੇਟ ਮਿੱਥੇ ਨੇ।